ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਸੜਕ ਦੇ ਉੱਤੇ ਇੱਕ ਛੋਟੀ ਜਿਹੀ ਲਾਪਰਵਾਹੀ ਵੀ ਵੱਡੇ ਹਾਦਸੇ ਨੂੰ ਸੱਦਾ ਦੇ ਦਿੰਦੀ ਹੈ ਔਰ ਜਦੋਂ ਹਾਦਸਾ ਹੁੰਦਾ ਹੈ, ਤੁਹਾਨੂੰ ਪਤਾ ਉਸ ਤੋਂ ਬਾਅਦ ਜ਼ਿੰਦਗੀਆਂ ਜਿਹੜੀਆਂ ਆ ਉਹ ਤਬਾਹ ਹੋ ਜਾਂਦੀਆਂ। ਅਸੀਂ ਇਸ ਸਮੇਂ ਖਟਕੜ ਕਲਾਂ ਵਿਖੇ ਮੌਜੂਦ ਹਾਂ ਔਰ ਇੱਥੇ ਸਵੇਰੇ ਤੜਕਸਾਰ ਇੱਕ ਬਹੁਤ ਹੀ ਭਿਆਨਕ ਹਾਦਸਾ ਹੁੰਦਾ, ਦਰਦਨਾਕ ਹਾਦਸਾ ਹੁੰਦਾ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਹਾਦਸਾ ਕਿੰਨਾ ਜ਼ਬਰਦਸਤ ਹੈ। ਤੁਸੀਂ ਦੇਖ ਸਕਦੇ ਹੋ ਕਿ ਕੈਂਟਰ ਜਿਹੜਾ ਆ ਬਹੁਤ ਜ਼ਿਆਦਾ ਨੁਕਸਾਨਿਆ ਗਿਆ। ਜਿੰਨੀ ਸ਼ੁਰੂਆਤੀ ਜਾਣਕਾਰੀ ਅਸੀਂ ਇਕੱਤਰਿਤ ਕਰ ਪਾਏ ਹਾਂ, ਹੁੰਦਾ ਕਿ ਸਵੇਰੇ 5 ਵਜੇ ਦੇ ਕਰੀਬ ਇਹ ਕੈਂਟਰ ਜਦੋਂ ਖਟਕੜ ਕਲਾਂ ਦੇ ਨਜ਼ਦੀਕ ਕਸ਼ਮੀਰੀ ਢਾਬੇ ਕੋਲ ਪਹੁੰਚਦਾ ਤਾਂ ਡਰਾਈਵਰ ਆਪਣਾ ਸੰਤੁਲਨ ਗਵਾ ਬੈਠਦਾ ਹੈ ਟਰੱਕ ਦੇ ਉੱਤੇ, ਕੈਂਟਰ ਦੇ ਉੱਤੇ। ਔਰ ਜਿਹੜਾ ਇਹ ਕੈਂਟਰ ਹੈ, ਜੋ ਦੱਸਿਆ ਜਾ ਰਿਹਾ ਪਹਿਲਾਂ ਉਹ ਜਿਹੜਾ ਥੋੜਾ ਅੱਗੇ ਕੈਂਟਰ ਖੜਾ ਉਹਦੇ ਵਿੱਚ ਵੱਜਦਾ, ਉਸ ਤੋਂ ਬਾਅਦ ਆ ਗੱਡੀ ਵੀ ਜਿਹੜੀ ਇੱਥੇ ਖੜੀ ਨੁਕਸਾਨੀ ਜਾਂਦੀ ਹੈ। ਕਸ਼ਮੀਰੀ ਢਾਬੇ ਤੇ ਆ ਗੱਡੀ ਖੜੀ ਸੀ ਸਵਿਫਟ ਡਿਜ਼ਾਇਰ, ਇਹਦਾ ਵੀ ਕਾਫੀ ਸਾਰਾ ਨੁਕਸਾਨ ਹੋ ਜਾਂਦਾ। ਲੇਕਿਨ ਗਨੀਮਤ ਇਹੀ ਹੈ ਕਿ ਇਸ ਪੂਰੇ ਹਾਦਸੇ 'ਚ, ਪੂਰੇ ਘਟਨਾਕ੍ਰਮ 'ਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਗੱਡੀ ਜਿਹੜੀ ਆ ਢਾਬੇ ਦੇ ਬਾਹਰ ਖੜੀ ਸੀ ਔਰ ਗੱਡੀ ਵਿੱਚ ਕੋਈ ਬੈਠਾ ਹੋਇਆ ਨਹੀਂ ਸੀ। ਇਹ ਗੱਡੀ ਢਾਬਾ ਮਾਲਕ ਦੀ ਦੱਸੀ ਜਾ ਰਹੀ ਹੈ। ਪਰ ਤੁਸੀਂ ਬਿਲਕੁਲ ਮੇਰੇ ਪਿੱਛੇ ਦੇਖ ਪਾ ਰਹੇ ਹੋ ਕਿ ਜਿਹੜਾ ਇਹ ਕੈਂਟਰ ਹੈ, ਇਹਦਾ ਡਰਾਈਵਰ ਕੈਬਿਨ ਜਿਹੜਾ ਆ ਬੁਰੀ ਤਰ੍ਹਾਂ ਨਸ਼ਟ ਹੋ ਗਿਆ ਔਰ ਡਰਾਈਵਰ ਜਿਹੜਾ ਵਿੱਚ ਫਸ ਜਾਂਦਾ ਸਟੀਅਰਿੰਗ ਦੇ, ਤਾਂ ਜਿੰਨੇ ਇੱਥੇ ਸੱਜਣ ਨੇ, ਵੀਰ ਮੌਜੂਦ ਨੇ, ਖਾਸ ਕਰਕੇ ਢਾਬੇ ਵਾਲੇ, ਉਹਨਾਂ ਦੀ ਮਦਦ ਦੇ ਨਾਲ ਬੜੀ ਮੁਸ਼ੱਕਤ ਕਰਦੇ ਆ, ਸਟੀਅਰਿੰਗ ਨੂੰ ਤੋੜ ਕੇ ਉਸ ਤੋਂ ਬਾਅਦ ਡਰਾਈਵਰ ਨੂੰ ਬਾਹਰ ਕੱਢਿਆ ਜਾਂਦਾ। ਥੋੜਾ ਅੱਗੇ ਜੋ ਸਪੇਸ ਦੇਖੋ ਕਿੰਨੀ ਘੱਟ ਹੈ ਔਰ ਡਰਾਈਵਰ ਨੇ ਜਿਹੜਾ 2-2.5 ਘੰਟੇ ਕਹਿੰਦੇ ਬੜੀ ਪੀੜ ਝੱਲੀ, ਬੜੀ ਤਕਲੀਫ ਝੱਲੀ। ਔਰ ਇਸ ਪਾਸੇ ਵੀ ਦਿਖਾਓ ਜੇ ਤੁਸੀਂ ਦੇਖੋ ਕਿ ਕੈਂਟਰ ਦਾ ਕਿੰਨਾ ਜ਼ਿਆਦਾ ਨੁਕਸਾਨ ਹੋ ਗਿਆ। ਕੈਬਿਨ ਤਾਂ ਨੁਕਸਾਨਿਆ ਹੀ ਗਿਆ, ਨਸ਼ਟ ਹੋ ਹੀ ਗਿਆ, ਨਾਲ ਦੀ ਨਾਲ ਤੁਸੀਂ ਮਸ਼ੀਨਰੀ ਸਾਰੀ ਦੇਖ ਪਾ ਰਹੇ ਹੋ ਕਿ ਕਿੰਨੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਔਰ ਡਰਾਈਵਰ ਜਿਹੜਾ ਫਸ ਜਾਂਦਾ, ਇੰਨੀ ਸਪੇਸ ਦੇ ਵਿੱਚ ਫਸ ਜਾਂਦਾ, ਇੱਕ ਹਾਦਸਾ, ਉਸ ਤੋਂ ਬਾਅਦ ਕੈਬਿਨ ਦਾ ਨੁਕਸਾਨ ਤੇ ਵਿੱਚ ਜਦੋਂ ਡਰਾਈਵਰ ਫਸ ਜਾਂਦਾ, ਲੱਤਾਂ, ਬਾਹਾਂ, ਪੇਟ, ਉਹਦੀਆਂ ਪਸਲੀਆਂ ਫਸ ਜਾਂਦੀਆਂ, ਤਾਂ ਜਿਹੜੇ ਢਾਬੇ ਵਾਲੇ ਆ ਉਹ ਬਾਹਰ ਆ ਕੇ ਬੜੀ ਜੱਦੋ-ਜਹਿਦ ਤੋਂ ਬਾਅਦ, ਬੜੀ ਮੁਸ਼ੱਕਤ ਤੋਂ ਬਾਅਦ, 2 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਸਟੀਅਰਿੰਗ ਤੋੜ ਕੇ ਉਸ ਤੋਂ ਬਾਅਦ ਡਰਾਈਵਰ ਨੂੰ ਬਾਹਰ ਕੱਢਦੇ ਆ। ਇੱਕ ਹੋਰ ਵੀ ਜੇ ਚੀਜ਼ ਇੱਧਰ ਆਈਓ, ਆ ਸ਼ੀਸ਼ਾ ਤਾਂ ਟੁੱਟਿਆ ਹੀ ਹੋਇਆ ਆ, ਡਰਾਈਵਰ ਦੀਆਂ ਐਨਕਾਂ ਮੇਰੇ ਖਿਆਲ ਇੱਥੇ ਪਈਆਂ ਨੇ। ਤਾਂ ਹੁਣ ਡਰਾਈਵਰ ਦੀ ਜਿਹੜੀ ਸਥਿਤੀ ਹੈ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਕੁਝ ਵੀ ਨਹੀਂ, ਜਿਹੜਾ ਡਰਾਈਵਿੰਗ ਜਿਹੜਾ ਕੈਬਿਨ ਉਹਦਾ ਕੁਝ ਵੀ ਨਹੀਂ ਬਚਿਆ। ਤਾਂ ਇੱਥੇ ਸਨੀ ਭਾਜੀ ਨੇ ਕਸ਼ਮੀਰੀ ਢਾਬੇ ਤੋਂ, ਪੂਰਾ ਹਾਲ ਇਹਨਾਂ ਦੀ ਜ਼ੁਬਾਨੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਜਿੰਨੀ ਕੁ ਜਾਣਕਾਰੀ ਮੈਂ ਤੁਹਾਡੇ ਤੋਂ ਇਕੱਠੀ ਕੀਤੀ ਉਹ ਤਾਂ ਦੱਸ ਦਿੱਤੀ ਆ, ਆਪਣੀ ਜ਼ੁਬਾਨੀ ਵੀ ਵੇਰਵਾ ਦੇ ਤੋਂ ਹੋਇਆ ਕੀ?
ਭਾਜੀ, ਜਦੋਂ ਸਵੇਰੇ ਮੈਂ 5 ਵਜੇ ਉੱਠਿਆ, 5 ਵਜੇ ਮੰਜੇ ਤੇ ਬੈਠਾ ਹੀ ਸੀ ਅਜੇ ਉੱਠ ਕੇ, ਉਧਰੋਂ ਇਹ ਕੈਂਟਰ ਆਈ, ਬਹੁਤ ਸਪੀਡ ਨਾਲ ਸੀਗੀ।
ਗਤੀ ਜ਼ਿਆਦਾ ਸੀ।
ਹਾਂਜੀ, ਤੇ ਗੱਡੀ ਮੇਰੀ ਖੜੀ ਸੀ ਥੱਲੇ ਕੱਚੇ ਤੇ ਲਾਈ ਹੋ ਸੀਗੀ ਮੈਂ। ਇਹ ਥੱਲੇ ਹੀ ਗੱਡੀ ਲੈ ਕੇ ਮੇਰੀ ਗੱਡੀ ਉਹ ਖੱਤਿਆਂ 'ਚ ਚੱਕ ਕੇ ਮਾਰੀ ਇਹਨੇ।
ਅੱਛਾ, ਉੱਥੇ ਆਪ ਹੀ ਚੱਕ ਕੇ ਮਾਰੀ ਤੇ ਸਾਈਡ ਨਹੀਂ ਕੀਤੀ?
ਹਾਂ, ਨਹੀਂ ਨਹੀਂ, ਉੱਥੋਂ ਚੱਕ ਕੇ ਉਧਰ ਏਡੀ ਦੂਰ ਮਾਰੀ ਆ ਉਹਨੇ। ਇੱਥੇ ਖੜਾ ਹੀ ਟਰਾਲਾ ਮੂਹਰੇ ਖੜਾ ਜਿਹੜਾ, ਉਹਦੇ ਵਿੱਚ ਇਹਨੇ ਪਿੱਛੇ ਲਿਆ ਕੇ ਠੋਕੀ ਹੈ, ਤਾਂ ਪਲਟ ਹੋਈ ਇਹ ਤੇ।
ਪਹਿਲਾਂ ਤੁਹਾਡੀ ਗੱਡੀ 'ਚ ਵੱਜਿਆ ਕਿ ਪਹਿਲਾਂ ਟਰਾਲੇ?
ਹਾਂ, ਪਹਿਲਾਂ ਮੇਰੀ ਤੇ ਵੱਜਾ, ਮੇਰੀ ਉਹ ਢਾਬੇ ਤੋਂ ਚੱਕ ਕੇ ਮਾਰੀ।
ਅੱਛਾ, ਓਕੇ।
ਦੇ ਲੋ ਗੱਡੀ ਦੂਰ ਆ ਢਾਬਾ।
ਇਹ ਤਾਂ 40-50 ਫੁੱਟ ਦੂਰ ਮਾਰੀ ਗੱਡੀ।
100 ਫੁੱਟ ਹੋਣਾ ਭਾਜੀ।
100 ਫੁੱਟ ਹੀ ਆ।
ਹਾਂਜੀ, 100 ਫੁੱਟ ਹੈਗਾ ਇੱਥੋਂ ਲੈ ਕੇ ਇੱਥੇ ਤੱਕ। ਇਸ ਇੱਦਾਂ ਹੀ ਪਈ ਆ ਸਵੇਰ ਦੀ, ਆਹੀ ਨਹੀਂ ਕੁਛ ਵੀ ਕੀਤਾ ਇਹਨੂੰ।
ਤੇ ਪੁਲਿਸ ਪ੍ਰਸ਼ਾਸਨ ਆਇਆ ਕਿ ਨਹੀਂ?
ਹਾਂਜੀ, ਉਹ ਲੇਖੇ ਕਾਰਵਾਈ ਲੈ ਗਏ ਆਪਣੀ। ਹੁਣ ਉਹ ਜਦੋਂ ਮਾਲਕ ਆਊਗੇ ਤੇ ਹੁਣ ਦੇਖਦੇ ਆ ਗੱਲਬਾਤ ਕੀ ਕਰਦੇ ਆ ਸਾਡੇ ਨਾਲ।
ਤੇ ਫਿਰ ਜਿਹੜਾ ਰੋਡ ਕਲੀਅਰ ਕਰਾਉਣਾ, ਕਿਉਂਕਿ ਟ੍ਰੈਫਿਕ ਨੂੰ ਵੀ ਵਿਘਨ ਪੈ ਰਿਹਾ।
ਉਹ ਹਜੇ ਨਹੀਂ ਸਰ, ਜਦ ਤੱਕ ਇਹ ਫੈਸਲਾ ਨਹੀਂ ਹੁੰਦਾ ਉਦ ਤੱਕ ਥੋੜ੍ਹੀ ਚੱਕਣ ਦੇਵਾਂਗੇ ਆਪਾਂ।
ਅੱਛਾ, ਠੀਕ ਹੈ। ਮਾਲਕ ਵੀ ਨਹੀਂ ਆਏ ਇਹਨਾਂ ਦੇ?
ਹਾਂਜੀ, ਮਾਲਕ ਵੀ ਨਹੀਂ ਆਏ ਹਜੇ ਇਹਨਾਂ ਦੇ।
ਗੱਡੀ ਕਿੱਥੇ ਦੀ ਹੈ?
ਗੱਡੀ ਅੰਮ੍ਰਿਤਸਰ ਦੀ ਹੈ ਇਹ।
ਤੇ ਡਰਾਈਵਰ?
ਇਹ ਵੀ ਅੰਮ੍ਰਿਤਸਰ ਦਾ ਹੀ ਆ।
ਸਵੇਰੇ 5 ਵਜੇ ਦਾ ਹਾਦਸਾ, ਤੇ ਡਰਾਈਵਰ ਨੂੰ ਫਿਰ ਤੁਸੀਂ ਆਪ ਕੱਢਿਆ ਸਾਰੇ ਜਣੇ ਰਲ ਕੇ?
ਹਾਂਜੀ। ਹਾਂਜੀ, ਸਵੇਰੇ ਕੱਢਦੇ ਪਏ ਸੀਗੇ, ਫਿਰ ਆਹ ਆਪਣੇ ਮੁੰਡੇ ਗੈਰੇਜ ਵਾਲੇ ਆ, ਰਵੀ ਡੈਂਟਿੰਗ ਪੇਂਟਿੰਗ ਵਾਲੇ, ਬੈਂਸ ਹੁਣੀ, ਇਹਨਾਂ ਨੇ ਸਾਰਿਆਂ ਨੇ ਰਲ ਕੇ ਕੱਟ ਕੇ ਉਹ ਗੱਡੀ ਕੱਢਿਆ ਮੁੰਡਾ ਵਿੱਚੋਂ।
ਠੀਕ, ਸਾਰੇ ਆਏ ਆ। ਅੱਛਾ, ਡੈਂਟਿੰਗ ਪੇਂਟਿੰਗ ਵਾਲਿਆਂ ਨੇ ਆ ਕੇ ਮਦਦ ਕੀਤੀ ਆ।
ਹਾਂ, ਉਹ ਦੇਖੋ ਕਟਰ ਕੀਤੀ ਉਹ ਸਾਰੀ ਗੱਡੀ, ਫੇਰ ਕੱਢਿਆ, ਫਸ ਗਿਆ ਸੀ ਕੈਬਨ ਦੇ ਉੱਤੇ।
ਹੂੰ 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 ਬੁਰੀ ਤਰ੍ਹਾਂ ਫਸ ਗਏ ਹੁਣ।
ਹਾਂ।
ਫਿਰ ਉਹਨੂੰ ਉਸ ਤੋਂ ਬਾਅਦ ਹਸਪੀਟਲ ਲੈ ਕੇ ਗਏ ਤੇ ਹੁਣ ਪੀਜੀਆਈ।
ਹਾਂਜੀ, ਹੁਣ ਪੀਜੀਆਈ ਲੈ ਕੇ ਆਉਣੇ ਆ।
ਦੋ ਜਣੇ ਸੀ ਕਿ ਇੱਕ ਜਣੇ ਸੀ?
ਦੋ ਜਾਣੇ, ਦੋ ਜਾਣੇ। ਇੱਕ ਤਾਂ ਐਨ ਸਹੀ ਆ, ਓਕੇ ਆ।
ਅੱਛਾ, ਇੱਕ ਬਚ ਗਿਆ, ਇੱਕ ਤਾਂ ਬਚਾ ਹੈ,
ਹਾਂ, ਦੂਜਾ ਵੀ ਸਹੀ ਆ, ਉੱਦਾਂ ਤੁਰ ਕੇ ਬੈਠਾ ਗੱਡੀ ਵਿੱਚ। ਬਾਕੀ ਹੁਣ ਉਹ ਤਾਂ ਹੁਣ ਸਰ ਜਦੋਂ ਬੰਦਾ ਘੁੱਟ ਹੁੰਦਾ, ਉਹ ਤਾਂ ਫਿਰ ਪਸਲੀ ਤਾਂ ਕੋਈ ਅੱਧੀ ਟੁੱਟਣੀ ਆ ਫਿਰ।
ਪਰ ਕਹਿੰਦੇ ਪਸਲੀਆਂ ਪੁਸਲੀਆਂ 'ਚ ਸੱਟ ਵੱਜੀ। ਹੁਣ ਤੁਹਾਡੇ ਨੁਕਸਾਨ ਦੀ ਗੱਲ ਕਰੀਏ, ਤੁਹਾਡਾ ਕਿੰਨਾ ਨੁਕਸਾਨ ਹੈ?
ਮੇਰਾ ਤਾਂ ਟੋਟਲੀ ਲੋਸ ਹੋ ਗਈ ਗੱਡੀ ਦਾ, ਇਹਦਾ ਤਾਂ ਬਚਿਆ ਹੀ ਕੁਛ ਨਹੀਂ ਹੈਗਾ।
ਟੋਟਲ ਲਾਸ ਹੈ।
4.5 ਲੱਖ ਦੀ ਗੱਡੀ ਲਈ ਆ ਮੈਂ, ਸਾਰਾ ਹੀ ਖਤਮ ਹੀ ਕਰਤਾ।
ਮਾਡਲ ਕਿੰਨਾ ਹੈ?
15 ਮਾਡਲ ਆ।
15 ਮਾਡਲ, ਠੀਕ ਹੈ। ਤੇ ਗੱਡੀ ਦਾ
ਹਾਂਜੀ।
ਤੁਹਾਡਾ 4.5 ਲੱਖ ਦਾ ਨੁਕਸਾਨ ਤੁਸੀਂ ਦੱਸ ਰਹੇ ਹੋ।
ਹਾਂਜੀ, ਮੇਰੀ ਪੂਰੀ ਗੱਡੀ ਲੋਸ ਹੋ ਗਈ ਭਾਜੀ, ਹੁਣ ਠੀਕ ਥੋੜੀ ਹੋਣੀ, ਦੇਤਾ ਸਾਰਾ ਤਾਂ ਭੱਜਿਆ ਆ।
ਫਰੰਟ ਤੋਂ ਵੀ ਸਾਰਾ ਨੁਕਸਾਨ ਹੈ, ਛੱਤ ਵੀ ਨੁਕਸਾਨੀ ਗਈ ਆ, ਇੰਜਨ ਦਾ ਨੁਕਸਾਨ।
ਹਾਂ, ਉਹ ਮੂਹਰੇ ਫਰੰਟ ਸਾਰਾ ਹੀ ਤੋੜ ਦਿੱਤਾ, ਇੰਜਣ ਵੀ ਭੰਨ ਪਾਤੀ ਵਿੱਚ ਨੂੰ। ਤੁਸੀਂ ਬਾਕੀ ਦੇਖਿਆ ਹੀ ਆ ਵਿੱਚ ਕੈਮਰੇ, ਵੀਡੀਓ ਬਣਾ ਕੇ ਦੇਖ ਲਓ ਕੀ ਹਿਸਾਬ ਕਿਤਾਬ ਆ।
ਤੁਸੀਂ ਬਾਹਰ ਢਾਬੇ ਤੇ ਬੈਠੇ ਸੀਗੇ ਜੇ?
ਮੈਂ ਅੰਦਰੇ ਬੈਠਾ ਸੀ ਢਾਬੇ ਤੇ, ਗੱਡੀ ਬਾਹਰ ਖੜੀ ਸੀ ਮੇਰੀ।
ਅੱਛਾ, ਚਲੋ ਇਹ ਵੀ ਤੜਕਾ ਸੀਗਾ, ਨਹੀਂ ਤਾਂ ਲੋਕ ਵੀ ਬਾਹਰ ਕਈ ਵੇਲੇ ਖੜੇ ਹੁੰਦੇ ਆ, ਕਈ ਵੇਲੇ ਤੁਹਾਡੇ ਗ੍ਰਾਹਕ ਆਏ ਹੁੰਦੇ ਆ।
ਹਾਂ ਹਾਂ, ਬਿਲਕੁਲ ਬਿਲਕੁਲ। ਮੈਂ ਤਾਂ ਭਾਜੀ ਕਈ ਵਾਰੀ ਗੱਡੀ 'ਚ ਵੀ ਸੁੱਤਾ ਹੁੰਨਾ, ਸ਼ੁਕਰ ਕਰ ਅੱਜ ਸੁੱਤਾ ਹੀ ਨਹੀਂ ਗੱਡੀ 'ਚ। ਵਾਹਿਗੁਰੂ ਦੀ ਕਿਰਪਾ ਨਾਲ ਉਹ ਮਾਲਕੇ ਕਰਦੇ ਜੋ ਕਰਦੇ।
ਮਾਲਕ ਨੇ ਬਚਾ ਲਿਆ।
ਬਸ ਆਪਾਂ ਨੂੰ ਇਹ ਆ ਕਿ ਸਾਡੀ ਗੱਡੀ ਦਾ ਜੋ ਪੂਰਾ ਬਣਦਾ ਆ ਸਾਡਾ ਨਾ, ਜਿੰਨੇ ਹੀ ਲੋਸ ਟੋਟਲ ਹੋ ਗਈ ਆ, ਆਪਾਂ ਤਾਂ ਉਹ ਇਹਨਾਂ ਤੋਂ ਲੈਣਾ ਭਾਜੀ।
ਚਲੋ ਹੁਣ ਬਣਦਾ ਜੋ ਠੀਕ ਹੈ।
ਮੈਂ ਤਾਂ ਅੱਗੇ ਗਰੀਬ ਬੰਦਾ ਯਾਰ, ਮੈਂ ਤਾਂ ਅੱਗੇ ਫਸਿਆ ਆ, ਕਰਜ਼ੇ ਤੇ ਗੱਡੀ ਲਈ ਓ ਆ।
ਤੇ ਤੁਸੀਂ ਇਹ ਮੰਗ ਕਰਦੇ ਹੋ ਇਹਨਾਂ ਦੇ ਜਦੋਂ ਮਾਲਕ ਆਉਣ, ਉਹ ਤੁਹਾਡੇ ਨਾਲ ਵੀ ਜੋ ਵੀ ਬਣਦਾ ਸਰਦਾ ਕਰਕੇ ਜਾਣ।
ਹਾਂਜੀ, ਸਾਡਾ ਇਹ ਪੂਰੀ ਲੋਸ ਦਾ ਕਰਕੇ ਜਾਵੇ, ਬਣਦਾ ਸਰਦਾ ਨਾ ਕਰੇ।
ਠੀਕ ਹੈ, ਚਲੋ
ਸਾਡੇ ਵੱਲੋਂ ਗੱਡੀ ਲੈ ਜਾਵੇ, ਸਾਨੂੰ ਪੈਸੇ ਦੇ ਦੇਵੇ ਸਾਡੀ ਗੱਡੀ ਦੇ ਸਾਰੇ।
ਠੀਕ ਹੈ, ਠੀਕ ਹੈ, ਚਲੋ।
ਠੀਕ ਆ ਭਾਜੀ। ਹੁਣ ਅਸੀਂ ਥੋੜ੍ਹੀ ਇਹ ਕਿਹਾ ਕਿ ਇੱਥੇ ਲਿਆ ਕੇ ਮਾਰ ਦੂੰ ਸਾਨੂੰ। ਇਹਨਾਂ ਇਹਦੇ ਬੰਦੇ ਸੁੱਤੇ ਆਉਂਦੇ ਪਿੱਛੇ, ਸੁੱਤੇ ਪਏ ਆਣ ਕੇ ਪਿੱਛੇ ਗੱਡੀਆਂ ਠੋਕੀ ਜਾਂਦੇ ਆ।
ਤੁਹਾਡੀ ਚਿੱਟੀ ਪੱਟੀ ਤੋਂ ਇੱਕ ਸਾਈਡ ਤੇ ਸੀ?
ਇੱਥੇ ਖੜੀ ਇੱਦਾਂ ਕੱਚਾ ਖੜਾ ਹੈ, ਇੱਦਾਂ ਖੜੀ ਸੀ।
ਓਕੇ, ਕੱਚੇ ਤੇ ਸੀ।
ਹਾਂਜੀ, ਇਹ ਥੱਲੇ ਲਿਆ ਕੇ ਮਾਰੀ ਇਹਨੇ।
ਉਹ ਸੀਸੀਟੀਵੀ ਤੁਹਾਡੇ ਕੋਲ ਹੈਗੀ, ਤੁਸੀਂ ਪ੍ਰੋਡਿਊਸ ਕਰ ਦੋਗੇ ਜੇ ਲੋੜ ਪਈ ਤਾਂ।
ਹਾਂਜੀ, ਉਹ ਤਾਂ ਸਾਹਮਣੇ ਫਰੰਟ ਤੇ ਜਦੋਂ ਗੱਡੀ ਆਈ ਮੇਰੇ ਢਾਬੇ ਵੱਲ ਨੂੰ, ਉਹ ਤਾਂ ਮੇਰੇ ਕੋਲ ਹੈਗੀ ਆ ਰਿਕਾਰਡਿੰਗ।
ਚਲੋ, ਤੇ ਇਹਨਾਂ ਦੀ ਮੰਗ ਜਿਹੜੀ ਉਹ ਬੜੀ ਜਾਇਜ਼ ਹੈ ਜੀ, ਕਿਉਂਕਿ ਇਹਨਾਂ ਦੀ ਗੱਡੀ ਕੱਚੇ ਤੇ ਸੀਗੀ ਔਰ ਇਹ ਕਹਿੰਦੇ ਕਿ ਮੈਂ ਗੱਡੀ ਲਈ ਹੈ, ਲੋਨ ਤੇ ਲਈ ਹੈ, ਕਿਸ਼ਤਾਂ ਤੇ ਲਈ ਹੋਈ ਹੈ।
ਹਾਂਜੀ, ਇਹ ਤਾਂ ਸਰ 2 ਮਹੀਨੇ ਹੋਏ ਲਈ ਨੂੰ ਗੱਡੀ ਵੀ।
ਟੋਟਲ ਜਿਹੜੀ ਗੱਡੀ ਕਹਿੰਦੇ ਮੇਰੀ ਲਾਸ ਹੋ ਗਈ ਹੈ ਔਰ ਰੱਬ ਦੀ ਇੰਨੀ ਵੀ ਗਨੀਮਤ ਰਹੀ ਹੈ, ਸ਼ੁਕਰਾਨਾ ਕਿ ਆਪਣੀ ਗੱਡੀ 'ਚ ਬੈਠੇ ਨਹੀਂ ਸੀਗੇ, ਨਹੀਂ ਤਾਂ ਕਹਿੰਦੇ ਕਿ ਕਈ ਵੇਲੇ ਮੈਂ ਗੱਡੀ 'ਚ ਵੀ ਸੁੱਤਾ ਹੁੰਦਾ, ਆਰਾਮ ਕਰਦਾ, ਔਰ ਜੇ ਰੱਬ ਨਾ ਕਰੇ ਗੱਡੀ 'ਚ ਹੁੰਦਾ ਤਾਂ ਬਹੁਤ ਵੱਡਾ ਨੁਕਸਾਨ ਹੋਰ ਹੋ ਜਾਣਾ ਸੀ।
ਹੋਰ ਕਿਆ ਜੀ, ਉਹ ਤਾਂ ਹੋ ਜਾਣਾ ਸੀ ਫਿਰ ਸਰ।
ਜੀ ਜੀ, ਚਲੋ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ।
ਠੀਕ ਆ ਸਰ।
ਹਾਦਸੇ ਤੋਂ ਬਾਅਦ ਵੀ ਇਹਨਾਂ ਨੇ, ਇਹਨਾਂ ਦੇ ਸਾਥੀਆਂ ਨੇ, ਡੈਂਟਰ ਪੇਂਟਰ ਸਾਰੇ ਭਰਾਵਾਂ ਨੇ ਉਪਰਾਲਾ ਕੀਤਾ, ਹੈਲਪ ਕੀਤੀ ਔਰ ਉਹਨਾਂ ਨੂੰ ਬਾਹਰ ਕੱਢਿਆ।
ਹਾਂਜੀ, ਫਿਰ ਵੀ ਹੈਲਪ ਅਸੀਂ ਉਹਨਾਂ ਦੀ, ਸਾਡੇ ਮੁਲਾਜ਼ਮਾਂ ਨੇ ਵੀ,
ਇਹੀ ਇਨਸਾਨੀਅਤ ਹੈ
ਹਾਂ ਮੁਲਾਜ਼ਮਾਂ ਨੇ ਵੀ ਹੈਲਪ ਕੀਤੀ, ਉਹਨਾਂ ਨੂੰ ਬੁਲਾਇਆ ਅਸੀਂ, ਸੱਦ ਕੇ ਲਿਆਂਦਾ ਤੇ ਉਹਨਾਂ ਨੇ ਸਾਰਿਆਂ ਨੇ ਰਲ ਕੇ ਇਹ ਕੰਮ ਕੀਤਾ।
ਤੇ ਇਹੀ ਇਨਸਾਨੀਅਤ ਹੈ, ਫਰਜ਼ ਇਨਸਾਨੀਅਤ ਦਾ ਫਰਜ਼ ਪਹਿਲਾਂ ਨਿਭਾਉਣਾ ਚਾਹੀਦਾ।
ਬੰਦਾ ਬਚਣਾ ਚਾਹੀਦਾ, ਗੱਡੀਆਂ ਦਾ ਬਣ ਜੂ।
ਹਾਂ ਹਾਂ, ਚਲੋ ਤੁਹਾਡੇ ਨਾਲ ਵੀ ਇਨਸਾਫ ਹੋਣਾ ਚਾਹੀਦਾ, ਇਨਸਾਨੀਅਤ ਦਾ ਹੀ ਫਰਜ਼ ਹੈ, ਤੁਹਾਡੇ ਨਾਲ ਵੀ ਇਨਸਾਫ ਹੋਣਾ ਚਾਹੀਦਾ। ਭਾਜੀ ਇਹ ਕੱਚ ਨੂੰ ਦੇਖ ਕੇ ਮਤਲਬ ਕੀ ਸਮਝਦੇ ਪਏ?
ਕੱਚ ਨੂੰ ਦੇਖ ਕੇ ਕੀ ਸਮਝਦੇ ਆ, ਕੱਚੇ ਹੀ ਆ ਭਾਜੀ।
ਨਹੀਂ, ਤੁਸੀਂ ਇਹ ਚੈੱਕ ਕਰਦੇ ਨਾ, ਇਹਨਾਂ ਕੀ ਪਤਾ ਲੱਗਦਾ?
ਨੁਕਸਾਨ ਨਹੀਂ, ਨੁਕਸਾਨ ਤਾਂ ਨਹੀਂ ਲੱਗਦਾ ਤਾਂ ਕੁਛ ਨਹੀਂ ਪਤਾ ਹੈਗਾ, ਕੱਚੇ ਤਾਂ ਕੱਚੇ ਹੀ ਆ। ਇਹ ਨੁਕਸਾਨ ਬਹੁਤ ਹੋ ਗਿਆ।
ਠੀਕ ਹੈ। ਇੱਕ ਕੱਚ ਕਿਸ ਚੀਜ਼ ਦਾ ਹੈ? ਸ਼ੀਸ਼ੇ ਦਾ ਤਾਂ ਨਹੀਂ ਫਰੰਟ,
ਸ਼ੀਸ਼ੇ ਦਾ ਨਹੀਂ ਹੈਗਾ, ਫਰੰਟ ਦਾ ਨਹੀਂ ਹੈਗਾ ਇਹ।
ਇਹ ਕਿਸ ਚੀਜ਼ ਦਾ ਕੱਚ?
ਇਹ ਮੇਰੇ ਹਿਸਾਬ ਨਾਲ ਉਹ ਟੇਬਲ 'ਤੇ ਨਹੀਂ ਰੱਖਦੇ ਹੈਗੇ ਜਿਹੜੇ, ਉਹ ਆ ਸ਼ੋ ਪੀਸ ਆ ਇਹ।
ਹਾਂਜੀ,
ਟੇਬਲ 'ਤੇ ਜਿਹੜੇ ਸ਼ੋ ਪੀਸ ਕੱਟ ਕੇ ਰੱਖਦੇ ਉਹ ਆ ਇਹ।
ਫਿਰ ਢਾਬੇ ਵਾਲਿਆਂ ਦਾ ਹੋਊਗਾ ਇਹ,
ਨਹੀਂ, ਉਹ ਟਰੱਕ ਦਾ ਜੀ।
ਜਾਂ ਉਹ ਟਰੱਕ ਜਿਹੜਾ, ਓਕੇ, ਉਹ ਟਰੱਕ 'ਚ ਸ਼ੋਅ ਪੀਸ ਹੋਣਾ, ਠੀਕ ਹੈ।
ਉਹ ਟਰੱਕ ਦਾ, ਹਾਂਜੀ। ਹਾਂਜੀ, ਉਹ ਸ਼ੋ ਪੀਸ ਉਹ ਟਰੱਕ 'ਚ ਹੈਗਾ।
ਉਹ ਕੈਂਟਰ 'ਚ ਸ਼ੋਅ ਪੀਸ ਹੋਣਾ ਉਹਦਾ ਹੈ, ਠੀਕ ਹੈ।
ਹਾਂਜੀ, ਉਹਦਾ ਜੀ।
ਤਾਂ ਉਹ ਕੈਂਟਰ ਵਾਲੇ ਦਾ ਵੀ ਫਿਰ ਕਾਫੀ ਨੁਕਸਾਨ ਹੋਇਆ।
ਕਹਿੰਦੇ ਆ 20 ਲੱਖ ਦਾ ਨੁਕਸਾਨ ਹੋਇਆ ਜੀ ਉਹਦਾ।
ਅੱਛਾ, ਕੈਂਟਰ ਵਾਲੇ ਦਾ ਕਿੰਨੇ ਦਾ ਹੋਇਆ?
20 ਲੱਖ ਦਾ ਕਹਿੰਦੇ ਉਹਦਾ।
20 ਲੱਖ ਦਾ।
ਹਾਂਜੀ।
ਓਕੇ, not only ਆ ਜਿਹੜੀ ਸਵਿਫਟ ਡਿਜ਼ਾਇਰ ਆ, ਇਕੱਲਾ ਇਹਦਾ ਨੁਕਸਾਨ ਨਹੀਂ ਆ, ਉਹ ਕੈਂਟਰ ਨੂੰ ਵੀ ਧੱਕ ਜਦੋਂ ਵੱਜਦੀ ਹੈ, ਕੈਂਟਰ ਦੇ ਪਿੱਛੇ ਵੀ ਸਮਾਨ ਪਿਆ ਸੀ, ਉਹ ਕੈਂਟਰ ਦਾ ਵੀ ਨੁਕਸਾਨ ਹੈ, ਉਹਦਾ ਵੀ ਵੱਡਾ ਨੁਕਸਾਨ ਹੈ। ਔਰ ਉਸ ਤੋਂ ਵੱਡੀ ਗੱਲ ਕਿ ਜਿਹੜਾ ਡਰਾਈਵਰ ਹੈ ਉਹਨੂੰ ਡੈਂਟਰ ਪੇਂਟਰ ਜਿਹੜੇ ਆਲੇ ਦੁਆਲੇ ਵਾਲੇ ਵੀਰ ਆ, ਉਹ ਪੈਟਰੋਲ ਪੰਪ ਤੇ ਵੀ ਜਿਹੜੇ ਵੀਰ ਆ, ਸਾਰਿਆਂ ਨੇ ਬਾਹਰ ਆ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਉਹਨੂੰ ਕਟਰ ਨਾਲ ਕੱਟ ਕੇ ਫੇਰ ਬਾਹਰ ਕੱਢਿਆ। ਤਾਂ ਉਹਨਾਂ ਵੀਰਾਂ ਦਾ ਵੀ ਸ਼ੁਕਰਾਨਾ, ਇਨਸਾਨੀਅਤ ਦਾ ਫਰਜ਼ ਨਿਭਾਇਆ। ਇੱਕ ਵਾਰ ਤੁਹਾਨੂੰ ਪਿਛਲਾ ਮਾਹੌਲ ਦਿਖਾ ਦਿੰਦਾ। ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਆ ਕਿ ਰੋਡ ਨੂੰ ਕਲੀਅਰ ਕਰਾਇਆ ਜਾਵੇ, ਕਿਉਂਕਿ ਦਿਨੇ ਦਿਨੇ ਤਾਂ ਥੋੜ੍ਹਾ ਜਿਹਾ ਵਿਊ ਪੈ ਜਾਂਦਾ, ਉਹ ਪਿੱਛੇ ਕੋਨ ਰੱਖਿਆ ਹੋਇਆ, ਰਾਤ ਨੂੰ ਦਿੱਕਤ ਵੱਧ ਸਕਦੀ ਹੈ। ਕਿਉਂ ਤਾਂ ਗੱਡੀ ਦਾ ਨੰਬਰ ਹੈ ਜੀ PB02EH 5034। ਜਿਵੇਂ ਹੁਣ ਬਾਪੂ ਜੀ ਰੋਂਗ ਸਾਈਡ ਤੇ ਆ ਗਏ ਆ, ਅੱਧੀ ਸੜਕ ਤਾਂ ਪਹਿਲੇ ਹੀ ਟਰੱਕ ਨੇ ਕਵਰ ਕੀਤੀ ਹੈ। ਤਾਂ ਜਿਵੇਂ ਹੁਣ ਆਹ ਦੇਖੋ, ਦਿਖਾਈ ਜਰਾ ਵੀਰੇ, ਹੁਣ ਬੰਦਾ ਕੀ ਕਹੇ ਬਾਪੂ ਨੂੰ ਵੀ, ਰੂਲਸ ਇੱਥੇ ਕੋਈ ਸਮਝਦਾ ਹੀ ਨਹੀਂ। ਤਾਂ ਰਾਤ ਨੂੰ ਜਦੋਂ ਹਨੇਰਾ ਹੋਣਾ, ਕਿਉਂਕਿ ਛੇਤੀ ਰਾਤ ਹੋ ਜਾਂਦੀ ਆ, ਛੇਤੀ ਦਿਨ ਢਲ ਜਾਂਦਾ, 6 ਵਜੇ ਘੁੱਪ ਹਨੇਰਾ ਹੋ ਜਾਂਦਾ, ਤਾਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜਾ ਰੋਡ ਕਲੀਅਰ ਕਰਾਇਆ ਜਾਵੇ ਤਾਂ ਜੋ ਰਾਤ ਨੂੰ ਕੋਈ ਹੋਰ ਵੱਡਾ ਹਾਦਸਾ ਨਾ ਹੋ ਜਾਵੇ। ਔਰ ਜੋ ਵੀਰ ਨੇ ਦੱਸਿਆ, ਉਹ ਕਹਿੰਦੇ ਗੱਡੀ ਕੱਚੇ ਤੇ ਸੀਗੀ ਮੇਰੀ ਔਰ ਢਾਬੇ ਮੋਹਰੇ ਸੀ ਕਹਿੰਦੇ, ਔਰ 100 ਫੁੱਟ, ਹਾਲਾਂਕਿ ਦੇਖਣ ਨੂੰ 60-70 ਫੁੱਟ ਲੱਗਦੇ, 100 ਫੁੱਟ ਕਹਿ ਰਹੇ ਆ। ਉਹ ਕਹਿੰਦੇ 100 ਫੁੱਟ ਦੂਰ ਚੱਕ ਕੇ ਮਾਰੀ ਤੇ ਉੱਥੋਂ ਗੱਡੀ ਕਹਿੰਦੇ ਮੈਂ ਛੇੜੀ ਨਹੀਂ, ਮੇਰਾ ਟੋਟਲ ਲਾਸ ਹੋ ਗਿਆ ਗੱਡੀ ਦਾ। ਔਰ ਉਹ ਨੁਕਸਾਨ ਦੀ ਭਰਪਾਈ ਮੰਗਦੇ, ਉਹਨਾਂ ਦੀ ਗੱਲ ਜਾਇਜ਼ ਹੈ, ਕਿਉਂਕਿ ਤੁਹਾਨੂੰ ਪਤਾ ਕਿ ਇੱਕ ਬੰਦਾ ਬੜੀ ਮੁਸ਼ਕਿਲ ਨਾਲ ਆਪਣਾ ਘਰ ਚਲਾਉਂਦਾ, ਪਰਿਵਾਰ ਚਲਾਉਂਦਾ, ਔਰ ਬੈਠੇ ਬਿਠਾਏ ਇੱਦਾਂ ਹਾਦਸਾ ਹੋ ਜਾਵੇ, ਨੁਕਸਾਨ ਹੋ ਜਾਵੇ, ਚਾਵਾਂ ਨਾਲ ਲਈ ਚੀਜ਼ ਇਸ ਤਰੀਕੇ ਟੋਟਲ ਲਾਸ ਹੋ ਜਾਵੇ, ਤਾਂ ਬੰਦੇ ਦਿਲ ਤੇ ਕੀ ਬੀਤਦੀ ਆ ਉਹ ਅਸੀਂ ਮਹਿਸੂਸ ਕਰ ਸਕਦੇ। ਲੇਕਿਨ ਅਖੀਰ 'ਚ ਫਿਰ ਇਹੀ ਬੇਨਤੀ ਹੈ ਕਿ ਜਿਹੜਾ ਸੜਕ ਤੇ ਆ ਛੋਟੀ ਤੋਂ ਛੋਟੀ ਲਾਪਰਵਾਹੀ ਵੀ ਜਿਹੜੀ ਆ ਉਹ ਬਹੁਤ ਵੱਡਾ ਨੁਕਸਾਨ, ਬਹੁਤ ਵੱਡੀ ਤਬਾਹੀ ਕਰ ਦਿੰਦੀ ਆ। ਉਹ ਤੋਂ ਬਚਾਅ ਹੋਣਾ ਚਾਹੀਦਾ ਕਿ ਜੇਕਰ ਨੀਂਦ ਆ ਜਾਂਦੀ ਹੈ ਡਰਾਈਵਰ ਨੂੰ ਤਾਂ ਥੋੜ੍ਹੀ ਦੇਰ ਲਈ ਨੈਪ ਲੈ ਲੈਣੀ ਚਾਹੀਦੀ, ਥੋੜ੍ਹੀ ਦੇਰ ਲਈ ਰੁਕ ਕੇ ਆਰਾਮ ਕਰ ਲੈਣਾ ਚਾਹੀਦਾ। ਇਹ ਪ੍ਰੈਸ਼ਰ, ਉਹ ਭੱਜ ਦੌੜ ਨਹੀਂ ਹੋਣੀ ਚਾਹੀਦੀ ਕਿ ਯਾਰ ਮੈਂ ਸੌਣਾ ਨਹੀਂ, ਮੈਂ ਤਾਂ ਇਉਂ ਹੀ ਖਿੱਚ ਦੂੰ, ਮੈਂ ਤਾਂ ਹਫ਼ਤਾ ਹਫ਼ਤਾ ਨਹੀਂ ਸੌਂਦਾ। ਕਈ ਵੇਲੇ ਬੰਦੇ ਇਹ ਵੀ ਚੀਜ਼ ਜਿਹੜੀ ਮਨ 'ਚ ਬਿਠਾ ਲੈਂਦੇ ਕਿ ਭਾਈ ਮੈਂ ਤਾਂ ਨੌਨ ਸਟਾਪ ਹੀ ਗੱਡੀ ਚਲਾਊਂ, ਤਾਂ ਇੱਦਾਂ ਨਾ ਕਰਿਆ ਕਰੋ, ਇੱਦਾਂ ਕਾਹਲੀ ਨਾ ਕਰਿਆ ਕਰੋ, ਇੱਦਾਂ ਆਪਣੇ ਆਪ ਨਾਲ ਵੀ ਧੱਕਾ ਨਾ ਕਰਿਆ ਕਰੋ, ਨਹੀਂ ਤਾਂ ਐਡਾ ਵੱਡਾ ਧੱਕਾ ਹੋ ਜਾਂਦਾ। ਤਾਂ ਲਾਪਰਵਾਹੀ ਤੋਂ ਬਚੀਏ, ਜੇ ਨੀਂਦ ਆਉਂਦੀ ਹੈ ਤਾਂ ਥੋੜ੍ਹੀ ਦੇਰ ਲਈ ਨੈਪ ਲੈ ਲੈਣੀ ਚਾਹੀਦੀ ਹੈ, ਥੋੜ੍ਹੀ ਦੇਰ ਲਈ ਆਰਾਮ ਕਰ ਲੈਣਾ ਚਾਹੀਦਾ ਔਰ ਸੜਕ 'ਤੇ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਤੇ ਪ੍ਰਸ਼ਾਸਨ ਅੱਗੇ ਬੇਨਤੀ ਆ ਰੋਡ ਨੂੰ ਜਲਦ ਤੋਂ ਜਲਦ ਕਲੀਅਰ ਕਰਾਇਆ ਜਾਵੇ। ਬਹੁਤ ਬਹੁਤ ਸ਼ੁਕਰੀਆ।